ਹਾਂਜੀ, ਕੀ ਨਾਮ ਭਾਈ ਸਾਹਿਬ ਤੁਹਾਡਾ?
ਅਮਰੀਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਜੀ?
ਸੰਗਰ ਕਲਾਂ ਦੇ।
ਕੀ ਗੱਲਬਾਤ ਹੋਈ ਹੈ ਸਰ?
ਘਰ ਆਣ ਕੇ ਪਏ ਸਾਨੂੰ ਗੁਆਂਢੀ।
ਟਰਾਂਸਫਾਰਮ ਤੋਂ ਲੜਾਈ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਆ ਬਲਰਾਜ ਸਿੰਘ, ਦਿਲਬਾਗ ਸਿੰਘ ਤੇ ਲਾਡੀ, ਲਾਡੀ ਆਂਦੇ, ਮੈਨੂੰ ਅਸਲੀ ਨਾਂ ਦਾ ਨਹੀਂ ਪਤਾ, ਉਹਦਾ ਵਲਦ ਸੁਰਜਣ ਸਿੰਘ।
ਕਿੱਥੋਂ ਦੇ
ਤੇ ਦਿਲਬਾਗ ਸਿੰਘ ਦਾ ਮੁੰਡਾ, ਇੱਥੋਂ ਦੇ ਸੰਗਰ ਦੇ ਰਹਿਣ ਵਾਲੇ।
ਅੱਛਾ ਜੀ। ਲੜਾਈ ਕਿਸ ਗੱਲ ਦੀ ਹੈ?
ਪਟੇਵੇਂ ਦੀ।
ਅੱਛਾ ਜੀ।
ਕੋਈ ਗੱਲ ਨਹੀਂ ਹੋਈ।
ਠੀਕ ਹੈ।
ਅਸੀਂ ਨਹੀਂ ਕੋਈ ਆਖਿਆ, ਅਸੀਂ ਨਹੀਂ ਘਰੋਂ ਗਏ, ਘਰ 8 ਵਜੇ ਘਰੇ ਹਾਂ, ਘਰੇ ਹੀ ਆਣ ਪਏ ਸਾਨੂੰ।
ਕਿੰਨੇ ਜਾਣੇ ਸੀ ਜਦੋਂ ਪਏ ਗਲ?
ਚਾਰ ਜਣੇ।
ਕੀ ਕੀ ਉਹਨਾਂ ਕੋਲ?
ਕਿਰਪਾਨਾਂ ਤੇ ਦਾਤਰ।
ਗਵਾਂਢੀਆਂ ਵੱਲੋਂ ਦਾਤਰ।
ਉਹ ਕਿਹੜੇ ਪਿੰਡ ਦੇ ਆ?
ਇਸੇ ਸੰਗਰ ਕਲਾਂ ਦੇ।
ਤੁਹਾਡੇ ਕਿਹਨੂੰ ਕਿਹਨੂੰ ਸੱਟ ਲੱਗੀ ਆ?
ਹਰਬੰਸ ਕੌਰ ਨੂੰ, ਕਵਲਜੀਤ ਕੌਰ ਨੂੰ ਤੇ ਸੁਖਵਿੰਦਰ ਸਿੰਘ ਨੂੰ।
ਕਿੱਥੇ ਦਾਖਲ ਨੇ ਉਹ?
ਅੰਮ੍ਰਿਤਸਰ।
ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਮੈਂ ਰਾਜਵੀਰ ਕੌਰ ਹਾਂ।
ਕੀ ਗੱਲ ਹੋਈ ਹੈ ਜਿਹੜੀ ਇੱਥੇ ਵੱਢ ਫੱਟ ਹੋਈ ਹੈ?
ਵੱਢ ਫੱਟ ਹੋਈ ਆ ਕਿ ਉਹ ਟਰਾਂਸਫਾਰਮ ਸੀ ਪਿੰਡ ਦਾ ਸਾਂਝਾ ਲੱਗਾ ਸੀ।
ਅੱਛਾ ਜੀ।
ਤੇ ਉਹ ਸਾਰਿਆਂ ਨੇ ਉਗਰਾਹੀ ਕਰਕੇ ਤੇ ਆਖਿਆ ਵੀ ਚਲੋ ਬਾਹਰ ਲੈ ਜਾਂਦੇ ਬੰਬੀ ਤੇ ਉੱਥੋਂ ਤੇਲ ਕੱਢ ਲੈਂਦੇ ਸੀ। ਤੇ ਸਾਰਿਆਂ ਨੇ ਉਗਰਾਹੀ ਕਰਕੇ ਤਿੰਨਾਂ ਚੌਹਾਂ ਘਰਾਂ ਨੇ ਤੇ ਰਲ ਕੇ ਬਾਹਰ ਲੈਂਦਾ ਵਾ। ਤੇ ਉਹ ਤਾਰ ਲਾਉਣ ਲੱਗੇ ਆ ਟਰਾਂਸਫਾਰਮ ਤੋਂ ਅਰਥ ਦੀ, ਤੇ ਇਹ ਜਿਹੜਾ ਦੂਜਾ ਮੁੰਡਾ ਭਿਆਲ ਵਾਲਾ ਵਾ, ਉਹ ਅਰਥ ਦੀ ਤਾਰ ਵਲੇਟ ਕੇ ਤੇ ਆਪਣੀ ਬੰਬੀ ਤੇ ਲੈ ਗਿਆ ਵਾ। ਤੇ ਸੁਖਵਿੰਦਰ ਨੇ ਕਿਹਾ ਵੀ ਇਹ ਤਾਰ ਸਾਂਝੀ ਆ ਤੇ ਤੂੰ ਕਿਉਂ ਖੜਦਾ ਵਾ? ਇਹ ਤਾਰ ਇੱਥੇ ਲੱਗਣੀ ਚਾਹੀਦੀ ਆ। ਤੇ ਆਂਦਾ ਮੈਂ ਲਵਾਉਣੀ ਆਪਣੀ ਬੰਬੀ ਤੇ। ਅੱਛਾ। ਇਸੇ ਗੱਲੋਂ ਹੀ ਲੜ ਪਏ ਆ, ਗਾਲੋ ਗਾਲੀ ਹੋ ਗਏ ਆ। ਚਲੋ ਉੱਥੇ ਕੱਲ੍ਹ ਦੀ ਗੱਲ ਹੋਈ ਨਿਬੜੀ ਆ। ਅਗਲੇ ਸਵੇਰੇ ਆਣ ਕੇ ਤੇ ਇੱਥੇ ਫੇਰ ਗਾਲਾਂ ਕੱਢਣ ਲੱਗ ਪਏ ਆ। ਇਹ ਵੀ ਘਰੋਂ ਨਿਕਲਿਆ ਵਾ, ਇਹਨੇ ਵੀ ਫੇਰ ਕੱਢੀਆਂ ਵਾ ਗਾਲਾਂ, ਫੇਰ ਹੱਥੋਂ ਪਾਈ ਹੋ ਪਏ ਆ। ਫੇਰ ਗਵਾਂਢੀਆਂ ਵੱਲੋਂ ਦਾਤਰ ਲੈ ਆਏ ਆ, ਕਿਰਪਾਨ ਪਿੰਡੋਂ ਲੈ ਕੇ ਆਏ ਆ। ਆਣ ਕੇ ਇਹਨਾਂ ਨੂੰ ਅੰਦਰ ਹੀ ਹੱਥੀਂ ਪੈ ਗਏ ਆ ਇਹਨਾਂ ਦੇ ਸਾਰੇ ਪਰਿਵਾਰ ਦੇ।
ਕਿੱਥੇ ਕਿੱਥੇ ਸੱਟ ਲੱਗੀ ਹੈ?
ਸੱਟ ਲੱਗੀ, ਮੰਮੀ ਦੇ ਲੱਗੀ, ਸਿਰ 'ਚ ਕਿਰਪਾਨ ਮਾਰੀ ਆ। ਅੱਛਾ। ਤੇ ਭਰਜਾਈ ਦਾ ਉਂਗਲਾਂ ਕੱਟ ਤੀਆਂ ਮਾਰ ਕੇ ਕਿਰਪਾਨ। ਅੱਛਾ। ਤੇ ਭਰਾ ਵੀਰ ਮੇਰੇ ਦਾ ਵੀ ਹੱਥ ਵੱਢਿਆ ਵਾ। ਅੱਛਾ ਜੀ। ਵਿਚਕਾਰੋਂ।
ਕਿੱਥੇ ਐਡਮਿਟ ਨੇ ਹੁਣ?
ਉਹ ਅੰਮ੍ਰਿਤਸਰ ਅਮਨਦੀਪ ਹਸਪਤਾਲ ਮੇਰੀ ਭਰਜਾਈ ਆ। ਅੱਛਾ ਜੀ। ਤੇ ਗੁਰੂ ਨਾਨਕ ਹਸਪਤਾਲ ਹੈਗੀ ਮੇਰੀ ਮੰਮੀ।
ਅੱਛਾ ਜੀ।
ਸਰਕਾਰੀ।
ਤੇ ਭਰਾ ਤੁਹਾਡਾ?
ਉਹ ਵੀ ਉੱਥੇ।
ਭਰਾ ਵੀ ਅਮਨਦੀਪ ਹਸਪਤਾਲ ਹੀ ਆ। ਅੱਛਾ। ਇਹ ਸਾਡੇ ਪਿੰਡ ਦੇ ਹੀ ਮੁੰਡੇ ਆ।
ਅੱਛਾ ਜੀ।
ਹਾਂਜੀ, ਇਹ ਗਵਾਂਢੀ ਆ ਵੇ, ਨਾਲ ਹੀ ਪੈਲੀ ਆ, ਵੱਟ ਨਾਲ ਵੱਟ ਆ। ਬਲਰਾਜ ਸਿੰਘ ਆ, ਦਿਲਬਾਗ ਸਿੰਘ ਆ ਤੇ ਲਾਡੀ ਆ।
ਤੁਸੀਂ ਕੋਈ ਦਰਖਾਸਤ ਦਿੱਤੀ ਹੈ?
ਅਸੀਂ ਦਰਖਾਸਤ ਖਡੂਰ ਸਾਹਿਬ ਦਿੱਤੀ ਸੀ।
ਅੱਛਾ ਜੀ।
ਹਾਂਜੀ।
ਪੁਲਿਸ ਆਈ ਆ?
ਪੁਲਿਸ ਆਈ ਸੀ, ਉਹ ਮੌਕਾ ਵੇਖ ਗਈ।
ਕਾਰਵਾਈ ਕੀਤੀ ਉਹਨਾਂ ਨੇ?
ਮੌਕਾ ਵੇਖ ਗਈ।
ਅੱਛਾ ਜੀ।
ਉਹਨਾਂ ਨੇ ਗੋਂਦ ਸਾਨੂੰ ਇਨਸਾਫ ਚਾਹੀਦਾ, ਜਿਸ ਤਰ੍ਹਾਂ ਸਾਡੀ ਭਰਜਾਈ ਦਾ ਹੱਥ ਕੱਟਿਆ ਵਾ, ਸਾਨੂੰ ਇਨਸਾਫ ਚਾਹੀਦਾ।
ਮੰਗ ਕੀ ਕਰਦੇ ਜੀ?
ਮਾਂ ਸਾਡੀ ਦਾ, ਮੰਮੀ ਦਾ ਸਿਰ ਪਾਟਾ ਵਾ, ਭਰਾ ਦਾ ਵੀ ਹੱਥ ਪਾਟਾ ਵਾ। ਸਾਨੂੰ ਜਿੱਥੋਂ ਤੱਕ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਂਦੀ, ਦਓ।
ਪੁਲਿਸ ਨੇ ਕੋਈ ਬੰਦੇ ਫੜ ਕੇ ਖੜੇ ਨੇ?
ਪੁਲਿਸ ਨੇ ਕੋਈ ਬੰਦਾ ਨਹੀਂ ਖੜਿਆ ਫੜ ਕੇ। ਹਾਂਜੀ, ਮੇਰਾ ਛੋਟਾ ਜਿਹਾ ਭਤੀਜਾ ਵਾ 5-6 ਸਾਲਾਂ ਦਾ, ਤੇ ਆਂਦੇ ਸੀ ਉਹਨੂੰ ਵੀ ਅਸੀਂ ਮਾਰ ਦੇਣਾ ਵਾ। ਤੇ ਬਹੁਤ ਜਾਣ ਕੇ ਸਾਡੇ ਘਰ ਉਹਨਾਂ ਨੇ ਵੱਢ ਫੱਟ ਕੀਤੀ ਆ, ਤੇ ਹੁਣ ਉਹਨਾਂ ਨੇ ਆਪ ਵੀ ਝੂਠੀਆਂ ਸੱਟਾਂ ਲਾ ਕੇ ਤੇ ਮੀਆਂਵਿੰਡ ਦਾਖਲ ਹੋਏ ਆ।
ਤੇ ਝੂਠਿਆ ਹੀ ਸਭ ਕੁਝ ਕਰੀ ਜਾਂਦੇ ਆ ਤੇ ਬਹੁਤ ਉਹਨਾਂ ਨੇ ਨੁਕਸਾਨ ਕੀਤਾ। ਧਮਕੀਆਂ ਦੇਈ ਜਾਂਦੇ ਸਾਨੂੰ ਵੀ ਤੁਹਾਡਾ ਮੁੰਡਾ ਵੀ ਮਾਰ ਦੇਣਾ, ਐ ਕਰ ਦੇਣਾ ਤੁਹਾਨੂੰ, ਜਿਉਂ ਕਰ ਦੇਣਾ, ਤੁਹਾਡਾ ਪਰਿਵਾਰ ਹੀ ਮਾਰ ਦੇਣਾ। ਹਾਂਜੀ, ਸਾਨੂੰ ਡਰ ਹੈਗਾ ਕਿ ਸਾਡਾ ਛੋਟਾ ਜਿਹਾ ਬੱਚਾ ਵਾ, ਸਕੂਲ ਪੜ੍ਹਨ ਜਾਂਦਾ ਵਾ ਤੇ ਸਾਨੂੰ ਇਹ ਆ ਵੀ ਅਸੀਂ ਵੇਲੇ ਕੁ ਵੇਲੇ ਉਹਨੂੰ ਲਿਆਉਂਦੇ ਆ ਜਾ ਕੇ, ਸਾਨੂੰ ਉਹਦਾ ਵੀ ਡਰ ਆ।
ਹੁਣ ਪਰਿਵਾਰ ਦੇ ਵਿੱਚ ਇਸ ਟਾਈਮ ਤੇ ਕੌਣ ਕੌਣ ਮੌਜੂਦ ਹੈ?
ਮੈਂ ਆ ਤੇ ਮੇਰਾ ਡੈਡੀ ਆ, ਦੋਵੇਂ ਜਾਣੇ ਆ ਅਸੀਂ। ਬਾਕੀ ਸਾਡਾ ਸਾਰਾ ਪਰਿਵਾਰ ਦਾਖਲ ਆ। ਬਹੁਤ ਵੱਢ ਫੱਟ ਕੀਤੀ ਆ, ਬਹੁਤ ਬੁਰਾ ਹਾਲ ਸਾਡੇ ਘਰ ਦਾ ਕੀਤਾ ਇਹਨਾਂ ਨੇ। ਸਾਨੂੰ ਅਜੇ ਵੀ ਖਤਰਾ ਵਾ। ਮੈਂ ਸਰਕਾਰ ਕੋਲ ਮੰਗ ਕਰਦੀ ਆ ਕਿ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਜਿੰਨੀ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਦਿੱਤੀ ਜਾਵੇ। ਸਾਨੂੰ ਉਹਨਾਂ ਦਾ ਅਜੇ ਵੀ ਖਤਰਾ ਵਾ ਕਿ ਸਾਨੂੰ ਫੇਰ ਨਾ ਆਣ ਕੇ ਘਰ ਉਹ ਵੱਢ ਫੱਟ ਸਾਡੀ ਕਰਨ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਬਹਿਲੇ ਪਿੰਡ ਤੋਂ। ਅੱਜ ਇੱਥੇ ਸੰਗਰ ਆਪਣੀ ਰਿਸ਼ਤੇਦਾਰੀ ਹੈ, ਭਤੀਜੀ ਆ ਰਿਸ਼ਤੇ 'ਚ, ਤੇ ਬਹਿਲੇ ਪਿੰਡ ਤੋਂ ਸਰਪੰਚ ਵੀ ਆ ਮੌਜੂਦਾ, ਤੇ ਇਹ ਆਪਣਾ ਪਰਿਵਾਰ ਆ। ਤੇ ਜਦੋਂ ਇਹਨਾਂ ਨੇ ਰਾਤੀ ਦੱਸਿਆ, ਰਾਤੀ ਦੇ ਫਿਰ ਆ ਜਿਹੜੀ ਗੱਲ ਹੋਣ ਡਈ ਹੈ, ਘਰ ਆ ਕੇ ਪਏ ਆ, ਆਪਣਾ ਸੱਟਾਂ ਲਾਈਆਂ ਕਾਫੀ ਇਹਨਾਂ ਨੇ, ਮੰਡਲੀ ਨੇ। ਇਹ ਘਰ ਇਕੱਲਾ ਵਾ ਡੇਰੇ ਤੇ। ਤੇ ਆ ਕੇ ਮਤਲਬ ਕਿ ਕੱਲ੍ਹ ਸਵੇਰੇ ਪਏ ਜਦੋਂ, ਤੇ ਘਰ ਆ ਕੇ ਤੁਸੀਂ ਵੇਖਿਆ ਹੀ ਆ ਕੇ ਵੀ ਅੰਦਰਾਂ ਤੱਕ ਗਏ ਆ ਤੇ ਬਹੁਤ ਜ਼ਿਆਦਾ ਵੱਢ ਫੱਟ ਕੀਤੀ ਆ। ਤੇ ਉਹਨੇ ਭਤੀਜੀ ਦੀ ਸਗੋਂ ਮਾਹੀ ਐਂਡ ਤੱਕ ਆ, ਮਤਲਬ ਕਿ ਰਾਤ ਉਹਨਾਂ ਨੇ ਆਪਰੇਸ਼ਨ ਕੀਤਾ ਵਾ, ਖੂਨ ਦੀਆਂ ਉਲਟੀਆਂ ਵੀ ਐਦਾਂ ਵੀ ਇੱਕ ਤਰ੍ਹਾਂ ਉਹਨਾਂ ਦੇ ਆਪਣਾ ਕੰਮ ਕਰਤਾ ਸੀ ਕਿ ਮਾਰਨ ਵਾਲਾ। ਹਾਂ, ਉਹ ਪ੍ਰਾਹੁਣੇ ਦੇ ਸਿਰ ਦੇ ਵਿੱਚ ਪਹਿਲਾ ਦਾਤਰ ਮਾਰਿਆ, ਸ਼ਾਇਦ ਪੁੱਠਾ ਲੱਗੀ ਆ। ਦੂਜਾ ਉਹਨਾਂ ਸਿੱਧਾ ਮਾਰਿਆ ਵਾ ਜਿਹੜਾ, ਤੇ ਉਹ ਜੋ ਗੁੱਡੀ ਨੇ ਅੱਗੇ ਹੱਥ ਕੀਤਾ ਵਾ ਤੇ ਉਹ ਹੱਥ ਉਂਗਲਾਂ ਤੁਸੀਂ ਦੇਖਿਆ ਹੀ ਆ ਤੇ ਵੀ ਐਂ ਪੂਰਾ ਹਾਂ, ਹੱਥ ਸਾਰਾ ਵੱਢਿਆ ਗਿਆ ਜੀ, ਨਾਲੋਂ ਵੱਢਿਆ ਗਿਆ ਹੱਥ।
ਹੱਥ ਸਾਰਾ ਵੱਢਿਆ ਗਿਆ?
ਤੇ ਉਹਨਾਂ ਦੇ ਮਾਤਾ ਜੀ ਦੇ ਵੀ ਸਿਰ 'ਚ ਦਾਤਰ ਮਾਰਿਆ ਵਾ।
ਜੀ ਜੀ
ਤੇ ਬਹੁਤ ਜ਼ਿਆਦੀ ਵੱਢ ਫੱਟ ਕੀਤੀ। ਜਦੋਂ ਹੀ ਸਾਨੂੰ ਚਲੋ ਪਤਾ ਲੱਗਾ ਤੇ ਉਦੋਂ ਰਾਤੀ ਵੀ ਗਏ ਆ ਹਸਪੀਟਲ, ਤੇ ਆ ਹੁਣ ਫਿਰ ਇੱਧਰ ਆਏ ਆ ਵੀ ਚਲੋ ਪਤਾ ਲਈਏ, ਇਕੱਲਾ ਘਰ ਆ।
ਵੈਸੇ ਲੜਾਈ ਦਾ ਕਾਰਨ ਕੀ ਆ?
ਲੜਾਈ ਦਾ ਮਾਮੂਲੀ ਕਾਰਨ ਆ ਜੀ, ਕੋਈ ਨਹੀਂ ਆ। ਸੱਤ ਇੱਥੇ ਸੁਣਿਆ ਵੀ ਸੱਤ ਘਰ ਆ ਤੇ ਟਰਾਂਸਫਾਰਮ ਹੀ ਥੋੜਾ ਦੂਰ ਹੀ, ਤੇ ਉਹ ਸਾਰਿਆਂ ਨੇ ਰਲ ਕੇ ਇੱਥੇ ਲਿਆਂਦਾ ਵਾ ਤੇ ਕੋਈ ਚੱਕਰ ਨਹੀਂ ਆ। ਤੇ ਬਸ ਇਹ ਕਿਹੜੀ ਕਿਹੜ ਕੱਢੀ ਆ ਇਸੇ ਨਾਲ ਹੀ ਤੇ ਆਹ ਸਾਹਮਣੇ ਆ ਜੀ, ਆ ਬੂਹੇ ਗੇਟ ਦੇ ਸਾਹਮਣੇ ਆ, ਤੇ ਕੋਈ ਚੱਕਰ ਨਹੀਂ, ਕੋਈ ਵੱਡੀ ਗੱਲ ਨਹੀਂ ਆ। ਪਤਾ ਨਹੀਂ ਕੀ ਮਨ 'ਚ ਰੱਖਿਆ ਤੇ ਕੀ ਖਾ ਕੇ ਆਏ ਆ ਉਹ। ਤੇ ਇੰਨਾ ਉਹਨਾਂ ਕੋਈ ਜਨਾਨੀ ਨਹੀਂ ਵੇਖੀ, ਕੋਈ ਬੰਦਾ ਉਹ ਹੁੰਦਾ ਥੋੜਾ ਬਹੁਤਾ, ਕੋਈ ਵੈਸੇ ਪੁੱਛ ਲੈਂਦੇ ਜਾਂ ਕੋਈ ਵੈਸੇ ਪੰਚਾਇਤ ਨਾਲ ਗੱਲ ਕਰਦੇ, ਕੋਈ ਵੀ ਕਰ ਸਕਦੇ ਸੀ, ਤੇ ਪਰ ਸਿੱਧਾ ਆਉਂਦੇ ਉਹਨਾਂ ਜਾਨੋਂ ਮਾਰਨ ਵਾਲੀ ਗੱਲ ਕੀਤੀ ਹੈ।
ਪੁਲਿਸ ਪ੍ਰਸ਼ਾਸਨ ਤੋਂ ਕਿਸ ਤਰੀਕੇ ਦੀ ਕਾਰਵਾਈ ਦੀ ਮੰਗ ਕਰਦੇ ਜੀ?
ਤੇ ਅਜੇ ਪੁਲਿਸ ਪ੍ਰਸ਼ਾਸਨ ਤੋਂ ਜੀ ਇਹੋ ਹੀ ਆ ਵੀ ਜੋ ਇਨਸਾਫ ਕਰਨ, ਇਨਸਾਫ ਦੀ ਮੰਗ ਕਰਦੇ ਆ, ਹੋਰ ਤੇ ਅਸੀਂ ਵੱਧ ਤੇ ਮੰਗਦੇ ਹੀ ਨਹੀਂ ਆ, ਕਿਉਂਕਿ ਉਹਨਾਂ ਨੂੰ ਜਦੋਂ ਪਤਾ ਲੱਗਾ ਵਾ ਕੋਈ ਪਿੰਡ ਦੇ ਪਤਵੰਤੇ ਉਹਨਾਂ ਭੇਜੇ ਸੀ ਮਗਰ ਉਸੇ ਟਾਈਮ ਹੀ ਭੇਜਤੇ ਕਿ ਤੇ ਇਹ ਆਪਣੇ ਵੀ ਰਾਜੀਨਾਮੇ ਨੂੰ ਕਹਿੰਦੇ ਸੀ ਤੇ ਇਹ ਆ ਵੀ ਆਪਣਾ ਜੀਅ ਤੇ ਬਚਾ ਲਈਏ ਅਸੀਂ, ਤੇ ਫਿਰ ਇਹ ਤੇ ਬਾਅਦ ਚ ਸੋਚਿਆ ਜਾਵੇ ਨਾ, ਪਹਿਲਾਂ ਆਪਣੇ ਜੀਅ ਤੇ ਬਚਾਈਏ। ਤੇ ਬਾਅਦ ਚ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਥੋੜ੍ਹਾ ਇੱਦਾਂ ਵਾ, ਸੱਟ ਜ਼ਿਆਦੀ ਆ, ਆਪਣੇ ਆਪਣੇ ਜੀਆਂ ਦੇ ਬਹੁਤ ਜ਼ਿਆਦੀ ਸੱਟ ਆ, ਭਤੀਜੀ ਦੇ, ਸਾਰਿਆਂ ਦੇ, ਤੇ ਫਿਰ ਉਹ 2-2.5 ਘੰਟੇ ਬਾਅਦ ਫਿਰ ਉਹਨਾਂ ਆਪਣੀ ਮਾੜੀ ਮੋਟੀ ਸੱਟ ਲਾ ਕੇ ਤੇ ਉਹ ਮੀਆਂਵਿੰਡ ਹੋਸਪਿਟਲ ਆ, ਉੱਥੇ ਐਡਮਿਟ ਹੋਏ ਆ।
ਠੀਕ ਹੈ।
ਹਾਂ, ਤੇ ਪ੍ਰਸ਼ਾਸਨ ਵੀ ਚਲੋ ਆ ਜਾਣਦੇ ਹੀ ਆ ਜੀ, ਇਲਾਕਾ ਜਾਣਦਾ ਵੀ ਕੀ ਹੋਇਆ ਇੱਥੇ, ਤੁਹਾਨੂੰ ਵੀ ਪਤਾ ਲੱਗ ਗਿਆ ਵਾ, ਅੰਦਰ ਤੱਕ ਖੂਨ ਖਿਲਰਿਆ ਵਾ ਇੱਥੇ, ਵੱਢ ਫੱਟ ਇੰਨੀ ਕਰਕੇ ਗਏ ਆ।
ਠੀਕ ਹੈ, ਠੀਕ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਬਲਰਾਜ ਸਿੰਘ ਨਾਂ ਜੀ, ਮੈਂ ਸੰਘਰ ਕਲਾਂ ਦਾ ਰਹਿਣ ਵਾਲਾ।
ਅੱਛਾ ਜੀ। ਇਹ ਕੀ ਝਗੜਾ ਕਿਸ ਗੱਲ ਤੋਂ ਹੋਇਆ ਤੁਹਾਡਾ?
ਝਗੜਾ ਜੀ ਮਾਮੂਲੀ ਕੋਈ ਗੱਲ ਹੈ ਵੀ ਟਰਾਂਸਫਾਰਮ ਦੀ ਤਾਰ ਤੋਂ ਹੋਈ ਹੈ ਜੀ।
ਅੱਛਾ ਜੀ।
ਉਹ ਵੀ ਮੇਰੇ ਬ੍ਰਦਰ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ, ਉਹ ਘਰ ਆ ਗਏ ਆ, ਮਤਲਬ ਗਾਲਾਂ ਗੂਲਾਂ ਕੱਢਦਾ ਸੀ, ਪਰ ਇਹ ਘਰ ਆ ਗਏ ਆ।
ਹੂੰ ਹੂੰ
ਅਤੇ ਮੈਂ ਤਾਂ ਵਿਆਹ ਗਿਆ ਸੀ ਉਸ ਦਿਨ ਅਤੇ ਅਗਲੇ ਰਾਤ ਦੇ ਆਏ ਹਾਂ ਤਕਾਲੀ ਜੀ, ਜਿਸ ਤਰ੍ਹਾਂ ਬਰਾਤ ਗਏ।
ਹੂੰ ਹੂੰ
ਅਤੇ ਮੈਂ ਸਵੇਰੇ ਦੁੱਧ ਰੋਜ਼ਾਨਾ ਰੋਜ਼ ਲੈਣ ਜਾਂਦਾ ਦੁੱਧ ਨਾ ਕਿ ਉੱਥੇ ਮਤਲਬ ਅਗਲਾ ਡੇਰਾ ਵਾ ਅਤੇ ਉੱਥੇ ਲਾਗੇ ਸਾਡੀਆਂ ਪੈਲੀਆਂ, ਦੁੱਧ ਵੀ ਵਾਹਵਾ ਚਿਰ ਦਾ 8-10 ਸਾਲ ਹੋ ਗਏ ਉਹ ਕੇ ਘਰ ਤੋਂ ਲੈ ਕੇ ਆਉਂਦਾ। ਅਤੇ ਮੈਂ ਸਵੇਰੇ ਸਵੇਰੇ ਜਾਣ ਡਿਆ, ਡੋਲੂ ਮੇਰੇ ਹੱਥ ਵਾ।
ਹਾਂਜੀ।
ਅਤੇ ਇਹ ਜਿਵੇਂ ਇਹਨਾਂ ਨੂੰ ਪਤਾ ਨਹੀਂ ਪਹਿਲਾਂ ਤਿਆਰ ਸੀ ਵੀ ਮਤਲਬ ਕਿ ਜਿਸ ਤਰ੍ਹਾਂ ਫੜਨਾ ਇਹਨਾਂ ਨੇ।
ਹੂੰ ਹੂੰ
ਇਹ ਆਏ ਆ ਚਾਰੇ ਜਾਣੇ ਅਤੇ ਇੱਕ ਆਣ ਕੇ ਅਤੇ ਮੇਰੇ ਗਲ ਪੈ ਗਏ।
ਅੱਛਾ।
ਗਲ ਪੈ ਗਏ ਅਤੇ ਮੇਰਾ ਆਣ ਕੇ ਅਤੇ ਪੈਂਦੀ ਸੱਟੇ ਆਣ ਕੇ ਮੇਰਾ ਪਹਿਲਾਂ ਦਾੜਾ ਫੜ ਲਿਆ। ਦਾੜਾ ਫੜ ਲਿਆ ਅਤੇ ਉਹ ਮਤਲਬ ਕਿ ਮੁੰਡਾ ਕਿਰਪਾਨ ਮਾਰ ਦਿੰਦਾ ਪਿਆ, ਉਹ ਜਨਾਨੀ ਮੇਰੇ ਗਲ ਇੱਥੇ ਮਤਲਬ ਕਿ ਇੱਕ ਹੱਥ ਉਹਦਾ ਇਸ ਤਰ੍ਹਾਂ ਦਾੜਾ ਫੜ ਲਿਆ ਦੋਵਾਂ ਹੱਥਾਂ ਨਾਲ, ਖਿੱਚਣ ਲੱਗ ਪਈ ਆ।
ਅੱਛਾ। ਹੂੰ
ਅਤੇ ਉਹਨੇ ਕਿਰਪਾਨ ਮਾਰਤੀ ਆ ਮੇਰੇ ਹੱਥ 'ਤੇ। ਮੈਂ ਜਿਸ ਤਰ੍ਹਾਂ ਹੱਥ ਕੀਤਾ ਵਾ ਮੁੜ ਕੇ ਲੱਤ, ਫਿਰ ਉਹ ਕਹੀ ਗਿਆ ਵੀ ਇਹਨੂੰ ਮਤਲਬ ਕਿ ਛੱਡਣਾ ਨਹੀਂ ਅੱਜ ਨਾ ਕੀ ਆ ਮਾਰ ਹੀ ਦੇਣਾ। ਅਤੇ ਉਹਨੇ ਮੇਰੇ ਸਿਰ ਦੇ ਵਿੱਚ ਬੇਸਬਾਲ ਮਾਰਤਾ ਵਾ। ਬੇਸਬਾਲ ਮਾਰਤਾ, ਮੈਂ ਡਿੱਗ ਪਿਆ ਜਦੋਂ ਅਤੇ ਮੇਰੇ ਫਿਰ ਆਹ ਲੱਤਾਂ 'ਤੇ ਅਤੇ ਲੱਕ 'ਚ ਆਹ ਜਿਹੜੇ ਮੇਰੇ ਸਾਰੇ ਨਿਸ਼ਾਨ ਹੈਗੇ ਆ ਅਤੇ ਸੱਟਾਂ ਲਾ ਤੀਆਂ ਮੇਰੀਆਂ, ਮੈਂ ਤਾਂ ਡਿੱਗ ਪਿਆ ਵਾਂ।
ਅੱਛਾ, ਪਰ ਉਸ ਪਰਿਵਾਰ ਦਾ ਕਹਿਣਾ ਹੈ ਕਿ ਇਹ ਘਰ ਆਣ ਕੇ ਸਾਡੇ ਨਾਲ ਵੱਢ ਫੱਟ ਕਰਕੇ ਗਏ, ਕਿਸੇ ਕੋਲ ਦਾਤਰ ਸੀ, ਕਿਸੇ ਕੋਲ ਕਿਰਪਾਨਾਂ ਸੀ।
ਨਹੀਂ ਵਾਹਿਗੁਰੂ ਜੀ, ਮੈਂ ਇਕੱਲਾ ਹੀ ਗਿਆ, ਮੈਂ ਤਾਂ ਇਕੱਲਾ ਦੁੱਧ ਲੈਣ ਜਾਣ ਡਿਆ, ਮੈਂ ਉਹਨਾਂ ਦੇ ਘਰ ਲੜਨ ਲੜਨ ਨਹੀਂ ਗਿਆ ਜੀ, ਨਾ ਮੈਂ ਨਾ ਲੜਨ ਜਾਣਾ, ਮੇਰਾ ਰਸਤਾ ਉਹੀ ਆ, ਮੈਂ ਤਾਂ ਦੁੱਧ ਲੈਣ ਜਾਣ ਡਿਆ ਅਤੇ ਮੇਰੇ ਗਲ ਪੈ ਗਏ।
ਹੂੰ ਹੂੰ
ਮੈਨੂੰ ਤਾਂ ਇਹ ਭੈਣ ਦਾ ਗੱਲ ਦਾ ਭੈਣ ਸੁਆਹ ਵੀ ਨਹੀਂ ਵੀ ਮੇਰੇ ਇਹਨਾਂ ਨੇ ਗਲ ਪੈ ਗਏ।
ਉਹਨਾਂ ਦਾ
ਮੈਂ ਇਹ ਨਹੀਂ ਵੀ ਕੱਲ੍ਹ ਹੀ ਗਿਆ ਦੁੱਧ ਲੈਣ ਉੱਥੋਂ, ਵੀ ਅੱਗੇ ਮੈਂ ਕਦੇ ਨਹੀਂ ਜਾਂਦਾ, ਮੈਂ ਰੋਜ਼ ਹੀ ਜਾਂਦਾ ਵੀ ਉਹ ਉਸੇ ਰਸਤੇ ਮੈਂ ਦੁੱਧ ਲੈਣ ਜਾਂਦਾ।
ਕੋਈ ਉਹਨਾਂ ਦੇ ਨਾਲ ਪੈਲੀ ਸਾਂਝੀ ਆ ਕਿ ਜਾਂ ਕੋਈ ਟਰਾਂਸਫਾਰਮ ਤੁਹਾਡਾ ਸਾਂਝਾ ਹੈ?
ਉਹ ਪੈਲੀ ਦੀ ਵੱਟ ਤਾਂ ਸਾਂਝੀ ਆ ਸਾਡੀ ਅੱਗੇ, ਬਲਕਿ ਉਹ ਤੋਂ ਵੱਟਾਂ ਤਾਂ ਸਾਂਝੀ ਆ, ਨਾਲ ਉਹਦੇ ਲਾਗਲੇ ਘਰ ਵਾਲੀ ਜਿਹੜੀ ਆ ਜ਼ਮੀਨ ਆ ਸਾਡੀ ਆ। ਅਤੇ ਟਰਾਂਸਫਾਰਮ ਸਾਂਝਾ ਲੱਗਾ ਬੱਟਾ, ਮਤਲਬ ਕਿ ਉੱਥੋਂ ਟਰਾਂਸਫਾਰਮ ਲੈ ਕੇ ਗਏ ਆ। ਅਰਥ ਜਿਹੜਾ ਸੀ ਜੀ ਅੱਗੇ ਵੀ ਚੱਲਦਾ ਸੀ ਅਤੇ ਅਰਥ ਦੀ ਤਾਰ ਤੋਂ ਮੈਂ ਕਿਹਾ ਵੀ ਮੈਂ ਕਿਹਾ ਚੱਲ ਸਾਡੇ ਉੱਥੇ ਬਲਬ ਵਾ ਵੀ ਬੰਬੀ 'ਤੇ, ਕਿਉਂਕਿ ਸਾਡਾ ਘਰ ਤਾਂ ਹੈ ਨਹੀਂ ਵੀ ਜਾਂ ਵੀ ਉੱਥੇ ਅਸੀਂ ਕੋਈ ਚੋਰੀ ਕਰ ਲਾਂਗੇ, ਸਿਰਫ ਬਲਬ ਲਾਉਣਾ ਹੈ, ਬਲਬ ਦੇ ਵਾਸਤੇ ਵੀ ਅਸੀਂ ਆਪਣੇ ਅਰਥ ਆ
ਕੋਈ ਪੁਰਾਣੀ ਰੰਜਿਸ਼ ਨਹੀਂ ਤੁਹਾਡੀ ਉਸ ਪਰਿਵਾਰ ਦੇ ਨਾਲ?
ਨਹੀਂ, ਕੋਈ ਪੁਰਾਣੀ ਰੰਜਿਸ਼ ਕੋਈ ਨਹੀਂ ਹੈ ਜੀ ਸਾਡੀ। ਉਹ ਇਹੋ ਵੀ ਗੱਲ ਜਿਹੜੀ ਤੂੰ ਤੂੰ ਮੈਂ ਮੈਂ ਹੋਈ ਹੈ ਬਸ, ਹੋਰ ਤਾਂ ਕੋਈ ਗੱਲ।
ਉਸ ਪਰਿਵਾਰ ਦਾ ਦੋਸ਼ ਹੈ ਕਿ ਪਹਿਲੋਂ ਆਣ ਕੇ ਗਾਲਾਂ ਕੱਢੀਆਂ ਨੇ ਤੇ ਫਿਰ ਮੁੰਡੇ ਬੁਲਾ ਕੇ ਤੇ ਸਾਡੇ ਘਰ ਆਣ ਕੇ ਵੱਢ ਫੱਟ ਕੀਤੀ।
ਨਹੀਂ ਵਾਹਿਗੁਰੂ ਜੀ, ਇਹ ਤੇ ਪਿੰਡ ਦੇ ਵਿੱਚੋਂ ਇਨਕੁਆਇਰੀ ਕਰ ਲਓ ਵੀ ਇਹ ਗਾਲਾਂ ਕੱਢਣ ਵਾਲਾ ਪਰਿਵਾਰ ਹੈਗਾ ਜੀ, ਵੀ ਪਰਿਵਾਰ ਗਾਲਾਂ ਕੱਢਣ ਵਾਲਾ। ਇਹ ਗੁਰਸਿੱਖ ਬੰਦੇ ਆ ਨਾ, ਸਾਡੇ ਵਿੱਚ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ ਜੀ, ਅਤੇ ਅਸੀਂ ਨਹੀਂ ਇਹ ਗਾਲਾਂ ਕੱਢੀਆਂ ਜੀ।
ਕਿੰਨੇ ਜਾਣਿਆਂ ਨੂੰ ਸੱਟਾਂ ਲੱਗੀਆਂ ਤੁਹਾਡੇ ਚੋਂ?
ਮੇਰੇ ਤੇ ਇਕੱਲੇ ਦੇ ਲੱਗੀਆਂ ਸੱਟਾਂ ਤੇ ਤਾਂ ਕਿ ਜਿਹੜਾ ਉਹ ਮੁੰਡਾ ਛਡਾਉਣ ਆਇਆ, ਜਦੋਂ ਮੈਂ ਡਿੱਗ ਪਿਆ ਵਾਂ ਤੇ ਉਹਦੇ ਛਡਾਉਣ ਲੱਗੇ ਤੇ ਹਾਂ, ਉਹ ਜਦੋਂ ਛਡਾਉਣ ਆਇਆ ਤਾਂ ਉਹਦੇ ਉਹਨੇ ਮਾਰਤੀ ਆ। ਵੀ ਇਹ ਜਦੋਂ ਛਡਾਉਂਦਾ ਵੀ ਮੇਰਾ ਸਿਰ ਮੈਂ ਫੜ ਕੇ ਬੈਠਾ, ਮੇਰਾ ਪਰਨਾ ਇੱਥੇ ਖੂਨ ਨਾਲ ਲਿਬੜਿਆ ਸਾਰਾ।
ਅੱਛਾ।
ਤੇ ਜਿਹੜਾ ਸਿਰ ਦੇ ਵਿੱਚ ਜਦੋਂ ਵੱਜੀ ਤਾਂ ਮੈਂ ਡਿੱਗਾ ਤੇ ਇਹਨੇ ਸਿਰ ਜਦੋਂ ਆਣ ਕੇ ਛਡਾਉਣ ਲੱਗਾ ਵੀ ਇਹ ਮਾਰ ਦੇਣਾ, ਫਿਰ ਉਦੋਂ ਉਹਦੇ ਜਿਸ ਤਰ੍ਹਾਂ ਮਾਰੀ ਉਹਨਾਂ ਨੇ। ਹੋਰ ਤਾਂ ਸਾਡਾ ਬੰਦਾ ਕੋਈ ਉੱਥੇ ਗਿਆ ਹੀ ਨਹੀਂ, ਨਾ ਉੱਥੇ ਪਰਿਵਾਰ ਤੇ ਸਾਡਾ ਕੋਈ ਜੀਅ ਹੈਗਾ।
ਠੀਕ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਂ ਦਿਲਬਾਗ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਪਿੰਡ ਸੰਘਰ ਕਲਾਂ ਜੀ ਮੇਰਾ।
ਜਿਹੜਾ ਪਿਛਲੇ ਦਿਨੀਂ ਕੋਈ ਝਗੜਾ ਆਇਆ, ਉਹ ਕਿਹੜੀ ਗੱਲ ਨੂੰ ਲੈ ਕੇ ਝਗੜਾ ਹੈ ਤੇ ਕੀ ਹੈ ਮਾਮਲਾ ਸਾਰਾ?
ਇਹਨਾਂ ਨੂੰ ਟਰਾਂਸਫਾਰਮ ਦਾ ਹੀ ਤਾਰ ਤੋਂ ਸੀ ਗੱਲ ਹੋਈ ਸੀ, ਉਹ ਟਰਾਂਸਫਾਰਮ ਉੱਥੋਂ ਬਦਲ ਕੇ ਉੱਥੇ ਲਿਆਂਦਾ ਸੀ ਅਤੇ ਉਹ ਅਰਥ ਤਾਰ ਪਾਉਣੀ ਸੀ ਅਤੇ ਉਹ ਮਤਲਬ ਵੀ ਮਾਮੂਲੀ ਗੱਲ ਸੀ, ਕੋਈ ਗੱਲ ਨਹੀਂ ਸੀ ਅਤੇ ਬਸ ਉਹ ਤੋਂ ਬਾਅਦ ਗਾਲਾਂ ਗੂਲਾਂ ਕੱਢਣ ਲੱਗ ਪਏ ਅਤੇ ਘਰਾਂ ਨੂੰ ਚਲੇ ਗਏ। ਅਤੇ ਉਹ ਸਵੇਰੇ ਮੇਰੇ ਬ੍ਰਦਰ ਉੱਥੇ ਡੇਰੇ ਤੋਂ ਨਾ ਦੁੱਧ ਲੈਣ ਜਾਂਦਾ ਸੀ।
ਅੱਛਾ ਜੀ।
ਅਤੇ ਉਹਦੇ ਉੱਥੇ ਗਲ ਪੈ ਗਏ, ਸਾਰਾ ਪਰਿਵਾਰ ਇਕੱਠਾ ਹੋ ਕੇ। ਅਤੇ ਬਸ ਇਹੋ ਕੋਈ ਮਸਲਾ, ਸ਼ੁਰੂ ਤੋਂ ਹੀ ਉਹ ਝਗੜਾਲੂ ਜਿਹਾ ਪਰਿਵਾਰ ਆ। ਉਹਨਾਂ ਨੇ ਪਹਿਲਾਂ ਵੀ ਕਤਲ ਕੁਤਲ ਕੀਤੇ ਸੀ, ਬੰਦਾ ਇੱਕ ਦਾ ਜ਼ਖਮੀ ਕਰਤਾ ਸੀ ਅਤੇ ਉਹ ਕੋਈ ਸਾਊ ਬੰਦਾ ਤੇ ਨਹੀਂ ਹੁੰਦੇ, ਉਹ ਪਹਿਲਾਂ ਵੀ ਉਹ ਕ੍ਰਿਮੀਨਲ ਕਿਸਮ ਦੇ ਬੰਦੇ ਸੀ।
ਉਸ ਪਰਿਵਾਰ ਦਾ ਇੱਕ ਦੋਸ਼ ਹੋਰ ਹੈ ਕਿ ਇੱਕ ਤੇ ਘਰ ਆਣ ਕੇ ਕਹਿੰਦੇ ਸਾਡੇ ਨਾਲ ਵੱਢ ਫੱਟ ਕੀਤੀ ਹੈ, ਉੱਤੋਂ ਸਾਨੂੰ ਧਮਕੀਆਂ ਵੀ ਦੇ ਕੇ ਗਏ ਨੇ, ਜੇ ਤੁਸੀਂ ਕਿਸੇ ਨੂੰ ਦੱਸਿਆ ਤਾਂ ਅਸੀਂ ਬੰਦਾ ਤੁਹਾਡਾ ਕੋਈ ਨਾ ਕੋਈ ਤਾਂਹ ਠਾਂਹ ਕਰ ਦਾਂਗੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆ। ਉਹ ਤਾਂ ਅਸੀਂ ਜਦੋਂ ਲੜਾਈ ਤੋਂ ਬਾਅਦ ਮੈਂ ਗਿਆ ਵਾਂ ਉੱਥੇ, ਉਹ ਪਹਿਏ ਦੇ ਉੱਤੇ ਹੀ ਲੜਾਈ ਹੋਈ ਆ, ਪਹਿਏ ਦੇ ਉੱਤੇ ਹੀ ਇਹਦੇ ਸੱਟਾਂ ਮਾਰੀਆਂ ਵਾ। ਇਹੋ ਜਿਹੀ ਕੋਈ ਗੱਲ ਨਹੀਂ ਹੋਈ ਵੀ ਉਹ ਉਹਨਾਂ ਦਾ ਵੀ ਕੋਈ ਇਹੋ ਜਿਹੀ ਕੋਈ ਧਮਕੀ ਦੇਣ ਜੋਗਾ ਹੈ ਹੀ ਨਹੀਂ ਸੀ ਬ੍ਰਦਰ ਮੇਰਾ ਕੋਈ। ਇਹ ਤਾਂ ਅਸੀਂ ਬਸ ਲੱਦ ਕੇ ਤੇ ਲਿਆਉਣ ਦੀ ਗੱਲ ਕੀਤੀ ਉੱਥੋਂ, ਚਲੋ।
ਠੀਕ।